ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਔਰ ਕੁਲਵਿੰਦਰ ਕੌਰ ਦਾ ਮੈਂ ਵੱਡਾ ਭਰਾ ਬੋਲਦਾ ਜੀ। ਅੱਜ ਸਾਡੇ ਕੋਲ ਸਾਬਕਾ ਸੈਨਿਕ ਜਿਹੜੇ ਇਹਨਾਂ ਦੀ ਜਥੇਬੰਦੀ ਆ, ਇਹ ਸਾਡੇ ਕੋਲ ਪਹੁੰਚੇ ਆ ਔਰ ਇਹਨਾਂ ਨੇ ਸਾਨੂੰ ਜਿਹੜੀ ਆ ਪੂਰਨ ਹਮਾਇਤ ਦੇਣ ਦਾ ਜਿਹੜਾ ਵਾ ਉਹ ਵਿਸ਼ਵਾਸ ਦਵਾਇਆ ਵਾ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਗੁਰਤੇਜ ਸਿੰਘ ਦਾਨਗੜ੍ਹ, ਸੂਬਾ ਪ੍ਰਧਾਨ, ਸਾਬਕਾ ਸੈਨਿਕ ਐਕਸ਼ਨ ਗਰੁੱਪ ਰਜਿਸਟਰਡ ਪੰਜਾਬ। ਅੱਜ ਅਸੀਂ ਸਾਡੀ ਬੀਬੀ ਕੁਲਵਿੰਦਰ ਕੌਰ ਦੇ ਘਰ ਆਏ ਆ, ਜੋ ਕਾਂਸਟੇਬਲ ਹੈ, ਜੋ ਪਿਛਲੇ ਦਿਨੀਂ ਏਅਰਪੋਰਟ ਦਿੱਲੀ, ਸੌਰੀ, ਚੰਡੀਗੜ੍ਹ ਕਾਂਡ ਹੋਇਆ, ਜਿਹਦੇ ਵਿੱਚ ਬੜਾ ਵਧਾ ਚੜ੍ਹਾ ਕੇ ਮੀਡੀਆ ਦਿਖਾ ਰਿਹਾ ਹੈ, ਉਹ ਬਿਲਕੁਲ ਨਾਰਮਲ ਹੈ। ਬੇਟੀ ਆਪਣੀ ਡਿਊਟੀ ਕਰਦੀ ਸੀ। ਡਿਊਟੀ ਦੌਰਾਨ ਜਿਹੜੇ ਕੁਛ ਮਤਲਬ ਜ਼ਿੰਮੇਵਾਰੀਆਂ ਨੇ ਉਹਨਾਂ ਦੀਆਂ, ਉਹ ਜ਼ਿੰਮੇਵਾਰੀਆਂ ਮੁਤਾਬਕ ਰੌਤ ਕੰਗਣਾ ਨੂੰ ਜਿਹੜੇ ਮਤਲਬ ਉਹਨਾਂ ਨੇ ਹੁਕਮ ਦਿੱਤੇ ਸੀ, ਉਹਨਾਂ ਦੀ ਉਹਨਾਂ ਨੇ ਪਾਲਣਾ ਨਹੀਂ ਕਰੀ, ਉਲਟਾ ਚਾਰਜ ਉਹਨਾਂ ਤੇ ਲਾਤੇ। ਇਹਦੀ ਅਸੀਂ ਸਾਬਕਾ ਸੈਨਿਕ ਐਕਸ਼ਨ ਗਰੁੱਪ ਵੱਲੋਂ ਜਿਹੜੀ ਘੋਰ ਨਿੰਦਿਆ ਕਰਦੇ ਹਾਂ। ਸਾਡੀ ਪੰਜਾਬ ਦੇ ਵਿੱਚ ਜਿਹੜੀ ਗਿਣਤੀ ਹੈ, ਉਹ 3 ਲੱਖ ਪਲੱਸ ਹੈ। ਪੂਰੇ ਭਾਰਤ ਦੇ ਵਿੱਚ 30 ਤੋਂ 32 ਲੱਖ ਸਾਡੀ ਗਿਣਤੀ ਹੈ। ਜੇਕਰ ਸਰਕਾਰਾਂ ਨੇ, ਸੈਂਟਰ ਦੀ ਸਰਕਾਰ ਜਾਂ ਪ੍ਰਸ਼ਾਸਨ ਨੇ ਉਹਨਾਂ ਨੂੰ ਨੌਕਰੀ ਤੇ ਬਹਾਲ ਨਾ ਕੀਤਾ ਜਾਂ ਉਹਨਾਂ ਦੇ ਨਾਲ ਕੋਈ ਵੀ ਅੱਤਿਆਚਾਰ ਕੀਤਾ, ਤਾਂ ਅਸੀਂ ਜੰਤਰ ਮੰਤਰ ਤੇ ਧਰਨਾ ਲਾਵਾਂਗੇ। ਸਰਕਾਰਾਂ ਨੂੰ ਅਸੀਂ ਇੱਥੋਂ ਚੇਤਾਵਨੀ ਦਿੰਨੇ ਆ। ਅੱਜ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਖੜ੍ਹੇ ਆ ਤੇ ਅਸੀਂ ਪੂਰੀ ਜਿਹੜੀ ਸਾਡੀ ਆਰਮੀ ਆ, ਉਹਨਾਂ ਦੇ ਨਾਲ ਖੜ੍ਹੇਗੀ ਡਟ ਕੇ। ਜਿੰਨੀਆਂ ਵੀ ਸਾਡੀਆਂ ਤਕਰੀਬਨ ਸੈਂਟਰ ਦੀਆਂ ਫੋਰਸਾਂ ਨੇਗੀਆਂ, ਚਾਹੇ ਅਸੀਂ ਰਿਟਾਇਰਮੈਂਟ ਆ, ਚਾਹੇ ਅਸੀਂ ਹਾਜ਼ਰ ਡਿਊਟੀ ਕਰਦੇ ਆ, ਅਸੀਂ ਸਾਰੇ ਭੈਣ ਸਾਡੀ ਕਾਂਸਟੇਬਲ ਕੁਲਵਿੰਦਰ ਕੌਰ ਦੇ ਨਾਲ ਖੜ੍ਹੇ ਆ ਔਰ ਖੜ੍ਹੇ ਰਹਾਂਗੇ। ਤੇ ਇਸ ਕਰਕੇ ਅਸੀਂ ਇੱਥੇ ਚੱਲ ਕੇ ਆਏ ਆ। ਅਸੀਂ ਇਹਨਾਂ ਦਾ ਨਿੱਕਾ ਜਿਹਾ ਸਨਮਾਨ ਕੀਤਾ ਹੈ ਤੇ ਇਹ ਪ੍ਰਵਾਨ ਕਰਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।